ਪਿੰਡ ਨੂਰਪੁਰ ਬੇਟ ਵਿਖੇ ਪੀਰ ਬਾਬਾ ਝੰਡੇ ਵਾਲੀ ਸਰਕਾਰ ਦੀ ਦਰਗਾਹ ਤੇ ਸਾਲਾਨਾ ਭੰਡਾਰਾ ਤੇ ਸੱਭਿਆਚਾਰਕ ਮੇਲਾ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਗਗਨਦੀਪ ਸਿੰਘ, ਵਾਈਸ ਪ੍ਰਧਾਨ ਦਵਿੰਦਰ ਸਿੰਘ ਗਿੱਲ, ਮਨਜੀਤ ਸਿੰਘ ਖਜ਼ਾਨਚੀ, ਜਗਜੀਤ ਸਿੰਘ ਸੈਕਟਰੀ, ਜਸਵੰਤ ਸਿੰਘ, ਹੰਸਰਾਜ ਸਿੰਘ, ਮਨਦੀਪ ਸਿੰਘ ਤੇ ਸਮੂਹ ਕਮੇਟੀ ਹਾਜ਼ਰ ਸਨ।
ਹੋਣ ਲੱਗੀ ਹੈ ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਦਰਬਾਰ ਦੇ ਅੰਦਰ ਪਹੁੰਚੋ ਤਾਂ ਕਿ ਨਾਲ ਦੀ ਨਾਲ ਜਿਹੜੀ ਚਾਦਰ ਦੀ ਰਸਮ ਹੈ ਉਹ ਅਦਾ ਹੋਵੇ। ਉਪਰੰਤ ਫਿਰ ਜਿਹੜੀ ਕਵਾਲੀ ਦੀ ਮਹਿਫਲ ਹੈ ਉਹ ਸ਼ੁਰੂ ਹੋਣੀ ਹੈ। ਅਸਲਮ ਅਲੀ ਕਵਾਲ ਪਾਰਟੀ ਉਹ ਸ਼ੁਰੂ ਕਰਨਗੇ ਕਵਾਲੀ ਦੀ ਮਹਿਫਲ। ਔਰ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਕਿ ਅੱਜ ਪੀਰ ਬਾਬਾ ਝੰਡੇ ਵਾਲੀ ਸਰਕਾਰ ਉਹਨਾਂ ਦਾ ਮੇਲਾ ਹੋ ਰਿਹਾ ਹੈ। ਜੋ ਲੰਗਰ ਭੰਡਾਰੇ ਵੀ ਅਟੁੱਟ ਵਰਤ ਰਹੇ ਨੇ ਸਵੇਰ ਤੋਂ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਲੰਗਰ ਭੰਡਾਰੇ ਛਕ ਕੇ ਬੜੇ ਸਤਿਕਾਰ ਦੇ ਨਾਲ ਪੰਡਾਲ ਦੇ ਵਿੱਚ ਸਜ ਜਾਣਾ ਆਪਾਂ ਸਾਰਿਆਂ ਨੇ, ਤੇ ਨਾਲ ਦੀ ਨਾਲ ਸਾਰੀ ਸੰਗਤ ਨੇ ਬੜੀ ਸ਼ਰਧਾ ਦੇ ਨਾਲ ਮੇਲਾ ਵੇਖਣਾ ਸਰਕਾਰ ਦਾ। ਔਰ ਸੇਵਾਦਾਰਾਂ ਨੂੰ ਫਿਰ ਬੇਨਤੀ ਹੈ ਕਿ ਦਰਬਾਰ ਦੇ ਵਿੱਚ
ਆ ਚੱਕ ਲਓ।
ਇਹ ਕਦੋਂ ਤੋਂ ਬਣੀ ਹੋਈ ਹੈ ਜੀ?
ਇਹ ਬਹੁਤ ਪੁਰਾਤਨ ਦਰਬਾਰ ਹੈ ਜੀ, ਪੀਰ ਬਾਬਾ ਝੰਡੇ ਵਾਲੀ ਸਰਕਾਰ ਦਾ। ਸਾਡੇ ਵੱਡਿਆਂ ਬਜ਼ੁਰਗਾਂ ਤੋਂ ਸਾਡੇ ਵੱਡਿਆਂ ਬਜ਼ੁਰਗਾਂ ਤੋਂ ਇਹ ਦਰਬਾਰ ਹੈ ਪੀਰ ਬਾਬਾ ਝੰਡੇ ਵਾਲੀ ਸਰਕਾਰ ਦਾ, ਪਿੰਡ ਨੂਰਪੁਰ ਬੇਟ ਦੇ ਵਿੱਚ।
ਥੋੜਾ ਉੱਚੀ ਬੋਲੋ ਥੋੜਾ।
ਔਰ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਬੜੀ ਸ਼ਰਧਾ ਦੇ ਨਾਲ। ਜਿਹੜੇ ਲੋਕ ਵੀ ਜਿੱਦਾਂ ਦੀ ਭਾਵਨਾ ਲੈ ਕੇ ਬਾਬਾ ਜੀ ਦੇ ਚਰਨਾਂ 'ਚ ਆਉਂਦੇ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਬੈਠੇ ਨੇ, ਸਾਰੇ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਨੇ ਬਾਬਾ ਜੀ ਦੇ ਦਰ ਤੇ। ਔਰ ਸਾਰੇ ਇਹ ਸਾਡੀ 11 ਮੈਂਬਰੀ ਕਮੇਟੀ ਹੈ ਜੀ, ਤੇ ਹਰ ਸਾਲ ਬਾਬਾ ਜੀ ਦਾ ਇਹ ਜਿਹੜਾ ਸਾਲਾਨਾ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾਂਦਾ। ਤੇ ਸਾਰੀ ਸੰਗਤ, ਸਾਰੀ ਨਗਰ ਦੀ ਪੰਚਾਇਤ, ਸਾਰੀ ਇਲਾਕੇ ਦੀ ਸੰਗਤ, ਨਗਰ ਨਿਵਾਸੀ ਸੰਗਤ, ਸਾਰੀ ਜਿੰਨੀ ਵੀ ਸੰਗਤ ਹੈ, ਸਾਰਿਆਂ ਦੇ ਸਹਿਯੋਗ ਨਾਲ ਇਹ ਸਾਲਾਨਾ ਜੋੜ ਮੇਲਾ ਬਾਬਾ ਜੀ ਦਾ ਹੁੰਦਾ, ਪੀਰ ਬਾਬਾ ਝੰਡੇ ਵਾਲੀ ਸਰਕਾਰ ਉਹਨਾਂ ਦੇ ਦਰਬਾਰ ਤੇ। ਤੇ ਬੜੀ ਸ਼ਕਤੀ ਵਾਲੀ ਜਗ੍ਹਾ ਹੈ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਹਰ ਸਾਲ 11 ਹਾੜ ਦਾ ਇਹ ਸਾਲਾਨਾ ਜੋੜ ਮੇਲਾ ਪੀਰ ਬਾਬਾ ਝੰਡੇ ਵਾਲੀ ਸਰਕਾਰ ਦਾ ਕਰਵਾਇਆ ਜਾਂਦਾ। ਤੇ ਬਹੁਤ ਹੀ ਕਿਰਪਾ ਬਾਬਾ ਜੀ ਦੀ, ਬੜੀ ਰਹਿਮਤ ਹੈ। ਸਾਰੇ ਸੇਵਾਦਾਰ ਵੀ।
ਅੱਜ ਕਿਹੜੇ ਕਿਹੜੇ ਕਵਾਲ ਆ ਰਹੇ?
ਅੱਜ ਕਵਾਲ ਆ ਰਹੇ ਨੇ, ਇੱਕ ਅਸਲਮ ਅਲੀ ਕਵਾਲ ਆ ਰਹੇ ਨੇ, ਉਹ ਸ਼ੁਰੂਆਤ ਹੋਏਗੀ, ਪਹਿਲਾਂ ਕਵਾਲੀ ਦੀ ਮਹਿਫਲ ਹੋਏਗੀ, ਉਸ ਤੋਂ ਬਾਅਦ ਫਿਰ ਸਾਡਾ ਟਾਈਮ ਹੋਏਗਾ ਮਨਮੋਹਨ ਭੱਟੀ, ਸੀਮਾ ਭੱਟੀ ਦਾ। ਉਸ ਤੋਂ ਬਾਅਦ ਸਾਡੇ ਕੋਲ ਬਨੀਤ ਖਾਨ ਜੀ, ਉਹ ਆ ਰਹੇ ਨੇ ਕਵਾਲ ਪਾਰਟੀ ਤੀਜੇ ਨੰਬਰ ਤੇ, ਫਿਰ ਉਹਨਾਂ ਦੀ ਹਾਜ਼ਰੀ ਹੋਏਗੀ।
ਠੀਕ ਹੈ। ਕਿੰਨੀ ਦੇਰ ਤੱਕ ਚੱਲੂਗਾ? ਪੂਰੀ ਰਾਤ?
ਇਹ ਤਕਰੀਬਨ ਹਾਂਜੀ 2 ਵੱਜ ਜਾਂਦੇ, 1:30 2 ਵੱਜ ਜਾਂਦੇ ਰਾਤ ਦੇ, ਜੋ ਮਹਿਫਲ ਸ਼ੁਰੂ ਹੁੰਦੀ ਹੈ।
ਠੀਕ। ਨਹੀਂ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਮੈਂ ਜੀ ਆਇਆਂ ਕਹਿਣਾ। ਇਸ ਜਗ੍ਹਾ ਤੇ ਪਿੰਡ ਨੂਰਪੁਰ ਬੇਟ, ਜ਼ਿਲ੍ਹਾ ਲੁਧਿਆਣਾ, ਜੋ ਕਿ ਹੰਬੜਾਂ ਦੇ ਨੇੜੇ ਸਥਿਤ ਹੈ, ਜੋ ਕਿ ਮੇਲਾ 11 ਹਾੜ 25 ਜੂਨ ਨੂੰ ਮਨਾਇਆ ਜਾਂਦਾ ਹੈ ਹਰ ਸਾਲ। ਬਹੁਤ ਸੰਗਤਾਂ ਦੂਰੋਂ ਦੂਰੋਂ ਵੱਧ ਚੜ੍ਹ ਕੇ ਸੇਵਾ ਕਰਦੀਆਂ ਤੇ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ। ਧੰਨਵਾਦ ਜੀ।